ਜੀ ਮੈਮ, ਤੁਸੀਂ ਕਿੱਥੋਂ ਆਏ ਹੋ?
Tarn Taran.
Tarn Taran ਤੋਂ। ਤੁਹਾਡਾ ਕੋਈ ਗਿਆ Cyprus? ਨਹੀਂ ਗਿਆ। Cyprus ਵਾਸਤੇ ਮੈਂ ਬੱਚਿਆਂ ਨੂੰ ਸਾਰਿਆਂ ਨੂੰ ਅਵੇਅਰ ਕਰਨਾ ਚਾਹਾਂਗਾ ਕਿ ਅੱਜ ਤੋਂ ਚੌਦਾਂ ਤੋਂ ਪੰਦਰਾਂ ਸਾਲ ਪਹਿਲੇ ਵੀ ਅਸੀਂ Cyprus ਬਹੁਤ ਬੱਚੇ ਭੇਜੇ, ਲੇਕਿਨ ਉਦੋਂ ਕੁਝ ਨੈਗੇਟਿਵਿਟੀ ਬੱਚਿਆਂ 'ਚ ਆ ਰਹੀ ਸੀ ਕਿਉਂਕਿ ਬਹੁਤ ਜ਼ਿਆਦਾ ਵੀਜ਼ਾ ਲੱਗ ਰਹੇ ਸੀ। ਸੇਮ ਐਜ਼ ਲਾਈਕ ਜਿੱਦਾਂ ਦੋ ਹਜ਼ਾਰ ਵੀਹ, ਦੋ ਹਜ਼ਾਰ ਅੱਠ ਦੇ ਵਿੱਚ ਆਸਟ੍ਰੇਲੀਆ ਦੇ ਵੀਜ਼ਾ ਲੱਗਦੇ ਸੀ ਪੰਜ ਬੈਂਡ ਐਲ ਈ ਦੇ ਨਾਲ, ਉਦੋਂ ਬਹੁਤ ਜ਼ਿਆਦਾ ਵੀਜ਼ਾ ਔਰ ਸੌ ਪਰਸੈਂਟ ਵੀਜ਼ਾ ਸੀ। ਮੀਨਸ ਕਿਸ ਤਰ੍ਹਾਂ ਸਿਨੈਰੀਓ ਸੀ ਕਿ ਅੱਜ ਅਗਰ ਅਸੀਂ ਫਾਈਲ ਲਾਂਚ ਕਰ ਰਹੇ ਹਾਂ, ਵਿਦ ਇਨ ਦੋ ਔਰ ਇੱਕ ਔਰ ਦੋ ਡੇਜ਼ ਦੇ ਵਿੱਚ ਵੀਜ਼ਾ ਆ ਰਹੇ ਸੀ। ਬਹੁਤ ਜ਼ਿਆਦਾ ਬੱਚਾ ਜਾ ਰਿਹਾ ਸੀ, ਬਹੁਤ ਜ਼ਿਆਦਾ ਬੱਚਾ ਵਾਪਸ ਵੀ ਆ ਰਿਹਾ ਸੀ। ਉਦੋਂ ਲੋਕਾਂ ਨੂੰ ਆਸਟ੍ਰੇਲੀਆ ਇਹ ਲੱਗਦਾ ਸੀ, ਕੋਈ ਕਹਿੰਦਾ ਸੀ ਨਾ ਮੇਰਾ ਬੱਚਾ ਆਸਟ੍ਰੇਲੀਆ ਗਿਆ, ਅੱਛਾ ਆਸਟ੍ਰੇਲੀਆ ਗਿਆ, ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਕੋਈ ਫੋਰਨ ਕੰਟਰੀ ਹੈ, ਤਾਂ ਆ ਇੱਥੇ ਹੀ ਗਿਆ ਬੱਚਾ। ਸੋ ਅੱਜ ਦੀ ਉਹੀ ਕੰਟਰੀ ਹੈ ਕਿ ਆਸਟ੍ਰੇਲੀਆ ਦੇ ਵਿੱਚ ਵੀਜ਼ਾ ਲੈਣ ਵਾਸਤੇ ਲੋਕੀ ਤਰਸ ਰਹੇ ਹੈ ਔਰ ਕਹਿ ਰਹੇ ਕਿ ਕਾਸ਼ ਆਸਟ੍ਰੇਲੀਆ ਦਾ ਵੀਜ਼ਾ ਮਿਲ ਜਾਏ ਤਾਂ ਪੂਰੀ ਲਾਈਫ ਬਣ ਜਾਏਗੀ। ਸੋ ਕੀ ਹੁੰਦਾ ਕਿ ਪਹਿਲੇ ਜਦੋਂ ਕੋਈ ਕੰਟਰੀ ਵੀਜ਼ਾ ਦਿੰਦੀ ਹੈ ਨਾ, ਬਹੁਤ ਸਾਰੇ ਬੱਚੇ ਜਾਂਦੇ ਆ ਤਾਂ ਸਾਨੂੰ ਲੱਗਦਾ ਕਿ ਉਹ ਕੰਟਰੀ ਸਾਡੇ ਵਾਸਤੇ ਕੁਝ ਅੱਛਾ ਬੈਨੀਫਿਟ ਨਹੀਂ ਹੋਏਗਾ, ਲੇਕਿਨ ਜਦੋਂ ਉਹ ਕੰਟਰੀ ਵੀਜ਼ਾ ਬੰਦ ਕਰਦੀ ਹੈ, ਅਗਰ ਮੈਂ Cyprus ਦੀ ਗੱਲ ਕਰਾਂ, ਪਿਛਲੇ ਅੱਠ ਟੂ ਨੌਂ ਇਅਰਸ ਤੋਂ ਬਾਅਦ ਦੁਬਾਰਾ ਇਹਨਾਂ ਨੇ ਵੀਜ਼ਾ ਦੇਣਾ ਸਟਾਰਟ ਕੀਤਾ ਹੈ। ਸੋ ਹੁਣ ਜਿਹੜੇ ਬੱਚੇ ਗਏ ਨੇ, ਉਹ ਆਪਣੇ ਮਤਲਬ ਰੈਫਰੈਂਸ ਦੇ ਰਹੇ ਨੇ ਬ੍ਰਦਰ, ਸਿਸਟਰ, ਆਪਣੇ ਕਜ਼ਨ ਬ੍ਰਦਰ ਨੂੰ, ਆਪਣੇ ਫਰੈਂਡਸ ਨੂੰ। ਸੋ ਉਹ ਮੇਰੇ ਕੋਲ ਆ ਕੇ ਅਪਲਾਈ ਕਰ ਰਹੇ ਨੇ। ਸੋ ਤੁਸੀਂ YouTube ਤੇ ਦੇਖ ਸਕਦੇ ਹੋ, ਜਿਹੜੇ ਕਰੰਟ ਬੱਚੇ ਜਾ ਰਹੇ ਨੇ, ਉਹ ਬੱਚਿਆਂ ਦੀ ਲਾਈਫ ਬਹੁਤ ਅੱਛੀ ਹੈ ਉੱਥੇ। So thank you ma'am.